ਹਾਂ ਭਾਜੀ, ਅਮਨ ਆ ਜੀ।
ਕੀ ਮਾਮਲਾ ਸਰ?
ਮਾਮਲਾ ਸਰ, ਅਸੀਂ ਹਿਸਾਬ ਦੇਣ ਆਏ ਸੀ ਬਾਊ ਨੂੰ ਜੀ, ਤੇ ਬਾਊ ਇੱਧਰ ਕੈਸ਼ ਗਿਣਨ ਡਏ ਸੀਗੇ ਤੇ ਉਧਰੋਂ ਸਪਲੈਂਡਰ ਤੇ ਇੱਕ ਮੋਟਰਸਾਈਕਲ ਆਉਂਦਾ ਹੈ ਜੀ, ਤੇ ਉਹ ਤਿੰਨ ਮੁੰਡੇ ਉਤਰਦੇ ਆ, ਅਸਲਾ ਲੈ ਕੇ ਸਾਡੇ ਕੋਲ ਆ ਜਾਂਦੇ ਆ। ਸਾਡੇ ਕੋਲ ਅਸਲੇ ਦੀ ਨੋਕ ਤੇ ਜੀ ਪੈਸੇ 2 ਲੱਖ ਦੇ ਕਰੀਬ ਲੈ ਕੇ ਲੈ ਜਾਂਦੇ ਜੀ, ਕਹਿੰਦੇ ਨਹੀਂ ਦੇਣੇ ਤੁਹਾਨੂੰ ਮਾਰ ਦੇਣਾ ਗੋਲੀ।
ਤੇ ਪੁਲਿਸ ਕੰਪਲੇਂਟ ਹੋਈ?
ਪੁਲਿਸ ਕੰਪਲੇਂਟ ਕੀਤੀ ਸੀ, ਮੌਕੇ ਤੇ ਪੁਲਿਸ ਨਹੀਂ ਪਹੁੰਚੀ। ਪੁਲਿਸ ਆਈ ਆਪਣੇ ਅੱਧੇ ਘੰਟੇ ਘੰਟੇ ਬਾਅਦ ਪੁਲਿਸ ਆਈ ਹੈ ਜੀ।
ਕੀ ਮੰਗ ਚਾਹੁੰਦੇ ਜੀ?
ਮੰਗ ਇਹੀ ਚਾਹੁੰਦੇ ਆ ਜੀ, ਜਿਹੜੇ ਲੁਟੇਰੇ ਆ ਜੀ, ਕੋਈ ਜਲਦੀ ਤੋਂ ਜਲਦ ਫੜੇ ਜਾਣ ਤਾਂ ਕਿ ਹੋਰ ਵੀ ਗਾਂਹ ਕਿਸੇ ਪੰਪ ਤੇ ਇੱਦਾਂ ਨਾ ਹੋ ਜਾਵੇ।
ਹਾਂਜੀ ਸਰ, ਜਿਹੜਾ ਪੰਪ ਲੁੱਟਿਆ ਗਿਆ ਜੀ, ਉਹਦੇ ਬਾਰੇ।
ਹਾਂ, ਲਗਭਗ ਸਾਨੂੰ ਕੱਲ 7:30 ਵਜੇ ਕਰੀਬ ਕਾਲ ਇੱਕ ਆਈ ਕਿ ਤਿੰਨ ਲੁਟੇਰੇ ਪਿਸਟਲ ਦੀ ਨੋਕ ਤੇ ਪੰਪ ਤੋਂ ਕੋਈ ਲਗਭਗ 1,76,000 ਦੀ ਰਕਮ ਲੁੱਟ ਕੇ ਲੈ ਗਏ। ਇਮੀਡੀਏਟਲੀ ਮੈਂ ਆਪਣੇ ਡਿਊਟੀ ਅਫਸਰ ਨੂੰ ਇਮੀਡੀਏਟਲੀ ਰਸ਼ ਕਰਵਾਇਆ ਤੇ ਮੈਂ ਵੀ ਮੌਕੇ ਪਰ ਜਾਣ ਦੀ ਆਪਣੀ ਫੋਰਸ ਨੂੰ ਲੈ ਕੇ ਪਹੁੰਚੇ। ਉੱਥੇ ਜਾ ਕੇ ਦੇਖਿਆ ਕਿ ਵਾਕਿਆ ਹੀ ਉਹ 1,76,000 ਦੀ ਕਰੰਸੀ, ਭਾਰਤੀ ਕਰੰਸੀ ਲੁੱਟ ਕੇ ਉਹ ਉੱਥੋਂ ਮੌਕੇ ਤੋਂ ਫਰਾਰ ਹੋ ਚੁੱਕੇ ਸੀ। ਮੌਕੇ ਤੇ ਜਿਹੜੀਆਂ ਸੀਸੀਟੀਵੀ ਫੁਟੇਜ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਦਾ ਜਿਹੜਾ ਰੂਟ ਜਿਹੜਾ ਉਹਨਾਂ ਨੇ ਆਪਣੇ ਲਈ ਮਾਰਕ ਕੀਤਾ ਸੀ, ਉਹ ਚੈੱਕ ਕੀਤਾ ਗਿਆ ਕਾਫੀ ਦੂਰ ਤੱਕ। ਤੇ ਫਿਲਹਾਲ ਅਜੇ ਤੱਕ ਤੇ ਉਹਨਾਂ ਦੇ ਪ੍ਰਤੀ ਕੋਈ ਸੁਰਾਗ ਨਹੀਂ ਮਿਲਿਆ, ਪਰ let the time ਕਮ, ਇੱਕ ਵਾਰੀ ਸਮਾਂ ਐਡਜਸਟ ਹੋ ਜਾਣਾ, ਇੱਕ ਦੋ ਦਿਨ ਤੱਕ ਆਪਾਂ ਫੜ ਲੈਣੇ ਆ ਉਹਨਾਂ ਨੂੰ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਬਣਦੀ ਜੋ ਉਹਨਾਂ ਦੀ ਕਾਰਵਾਈ ਕਰਵਾਵਾਂਗੇ ਪੂਰੀ।